ਮਾਨਯੋਗ ਐਸਐਸਪੀ ਸਾਹਿਬ ਢੰਡਾ ਦੇ ਵੱਲੋਂ ਅੱਜ ਸਪੈਸ਼ਲ ਚੈਕਿੰਗ ਪੈਨ ਚਲਾਇਆ ਗਿਆ ਸੀ ਜਿਸ ਦੇ ਵਿੱਚ ਅਸੀਂ ਗਰਾਊਂਡ ਦੇ ਉੱਪਰ ਜਾ ਕੇ ਜਿਹੜੇ ਹੋਟਲ ਸਗੇ ਆ ਉਹਨਾਂ ਦੀ ਚੈਕਿੰਗ ਸਾਡੇ ਵੱਲੋਂ ਕੀਤੀ ਜਾਣੀ ਸੀ ਆ ਉਸ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ ਜਿਹੜੀਆਂ ਜਿੱਦਾਂ ਪੰਜ ਪੁਲਿਸ ਸਟੇਸ਼ਨ ਦੇ ਵਿੱਚ ਜੋ ਸ਼ਹਿਰ ਦੇ ਵਿੱਚ ਹੈਗੇ ਆ ਤਾਂ ਅਸੀਂ ਪੰਜ ਟੀਮਾਂ ਬਣਾਈਆਂ ਸੀਗੀਆਂ ਤੇ ਉਸ ਦੇ ਵਿੱਚ ਡੀਐਸਪੀ ਸਿਟੀ ਵਨ ਸ੍ਰੀ ਦੀਪਾਟੀ ਜੀ ਤੇ ਨਾਲ ਡੀਐਸਪੀ ਟ੍ਰੈਫਿਕ ਹਰਪ੍ਰੀਤ ਜੀ ਉਹਨਾਂ ਦੇ ਨਾਲ ਟੀਮ ਦੇ ਵਿੱਚ ਵੱਖ-ਵੱਖ ਸੁਪਰਵਾਈਜ਼ਰ ਦੇ ਵਿੱਚ ਚੈੱਕ ਦੀ ਚੈਕਿੰਗ ਕੀਤੀ ਬੇਸਿਕਲੀ ਸਾਡਾ ਜਿਹੜਾ ਮਕਸਦ ਸੀਗਾ ਚੈਕਿੰਗ ਕਰਨ ਦਾ ਹੋਇਆ ਸੀਗਾ ਕਿ ਫੈਸਟੀਵਲ ਫਿਊਜ਼ਨ ਦੇ ਵਿੱਚ ਕੋਈ ਸ਼ੱਕੀ ਬੰਦਾ ਜਾਂ ਕੋਈ ਇਦਾਂ ਦਾ ਵਿਅਕਤੀ ਜਿਹੜਾ ਕਿ ਕਿਸੇ ਸ਼ਰਾਧਤੀ ਘਟਨਾ ਨੂੰ ਅੰਜਾਮ ਦੇ ਸਕੇ ਉਹਨਾਂ ਦੇ ਰਿਕਾਰਡਿੰਗ ਅਸੀਂ ਚੈੱਕ ਕਰਨ ਵਾਸਤੇ ਆਏ ਸੀਗੇ ਬਟ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਆ ਤਾਂ ਇਹ ਤੇ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਬਹੁਤ ਸਾਰੇ ਹੋਟਲ ਸਿੱਧਾਂ ਦੇ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਕੋਈ ਵੀ ਜੋ ਸੇਫਟੀ ਦੇ ਜਾਂ ਜੋ ਮੈਜ਼ਰਸ ਹੁੰਦੇ ਹੈ ਜਾਂ ਫਾਇਰ ਸੇਫਟੀ ਨੂੰ ਲੈ ਕੇ ਜੋ ਗਾਈਡਲਾਈਨਸ ਇਸ਼ੂ ਹੁੰਦੀਆਂ ਨੇ ਉਹਦੀ ਕੰਪਲਾਈਂਸ ਦੇ ਵਿੱਚ ਕੁਝ ਵੀ ਜਿਹੜਾ ਹੈਗਾ ਉਹ ਪੂਕਤਾ ਨਹੀਂ ਹੈ ਜੇਕਰ ਕੋਈ ਇੱਥੇ ਪ੍ਰੋਬਲਮ ਹੁੰਦੀ ਹੈ ਤਾਂ ਡੈਫੀਨੇਟਲੀ ਜਿਹੜਾ ਹੈਗਾ ਇਹ ਕਿਸੇ ਵੱਡੀ ਘਟਨਾ ਦਾ ਜਿਹੜਾ ਹੈਗਾ ਕਾਰਨ ਬਣ ਸਕਦੇ ਨੇ ਸੋ ਅਸੀਂ ਹੁਣ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬੰਦੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ-ਜਿਹੜੇ ਵੀ ਹੋਟਲ ਜਿਹੜੇ ਹੈਗੇ ਨੇ ਜੋ ਕੰਪਲਾਈਂਸ ਇਹਨਾਂ ਨੇ ਨਹੀਂ ਕੀਤੀ ਉਹਨਾਂ ਨੂੰ ਅਸੀਂ ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਉਹਨਾਂ ਨੂੰ ਸੀਲ ਵੀ ਕਰਵਾਇਆ ਜਾਊਗਾ ਚਲੋਗੇ ਅੱ ਬਿਲਕੁਲ ਜੀ ਬਿਲਕੁਲ ਇਹ ਡੈਫੀਨਿਟਲੀ ਅਸੀਂ ਜਦੋਂ ਕਿਉਂਕਿ ਜਦੋਂ ਹੁਣ ਇੱਥੇ ਆਉਣ ਤੇ ਪਤਾ ਲੱਗਿਆ ਕਿ ਜਿਹੜੇ ਕੁਝ ਹੋਟਲਸ ਕੁਝ ਲੋਕਾਂ ਦੇ ਘਰ ਦੇ ਵਿੱਚ ਹੀ ਹੋਟਲ ਜਿਹੜਾ ਉਹਨੂੰ ਰੂਪ ਦੇ ਕੇ ਕੁਝ ਕਾਗਜ਼ਤ ਬਣਾ ਕੇ ਉਹਨੂੰ ਇੱਕ ਹੋਟਲੀ ਜਿਹਾ ਰਨ ਕਰ ਰਹੇ ਨੇ ਸੋ ਇਹਨਾਂ ਦੇ ਖਿਲਾਫ ਅਸੀਂ ਸਖਤ ਕਟਕਸ਼ ਨਵਾਵਾਂਗੇ ਤੇ ਨਾਲ ਹੀ ਅਸੀਂ ਸਾਰੇ ਬਾਕੀ ਹੋਟਲਸ ਜਿਹੜੇ ਜੋ ਜੈਨੂਇਨ ਹੋਟਲਸ ਸਪਰੇਡ ਕਰ ਰਹੇ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਜਦੋਂ ਵੀ ਕੋਈ ਬੰਦਾ ਤੁਹਾਡੇ ਕੋਲ ਹੋਟਲ ਦੇ ਵਿੱਚ ਰੂਮ ਲੈਣ ਵਾਸਤੇ ਆਉਂਦਾ ਤਾਂ ਤੁਸੀਂ ਪ੍ਰੋਪਰ ਡਾਕੂਮੈਂਟੇਸ਼ਨ ਜਿਹੜੀ ਹੈਗੀ ਲੈ ਜਾਵੇ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤਤ ਰੋਜ਼ ਦੀ ਸੂਚਨਾ ਤੁਰੰਤ ਪੁਲਿਸ ਕੰਟਰੋਲ ਨੂੰ ਰਿਹਾ ਦਾ ਪਰਤਤੀ ਜਾਵੇ